ਮਾਟਰ ਹੋ ਗਿਆ ਜੀ ਹੋਈ ਹੈ ਜੀ ਮੇਰਾ ਤਬੀਤ ਖਰਾਬ ਥੀ ਮੈਂ ਮੇਰਾ ਬੀਪੀ ਵਧਿਆ ਹੋਇਆ ਸੀ ਜੀ ਤੇ ਮੈਂ ਨਾ ਉਹ ਕੂਰੀਅਰ ਵਾਲੇ ਨੇ ਆਣਾ ਸੀ ਮੋਬਾਈਲ ਲੈ ਕੇ ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ ਤੇ ਮੈਂ ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ ਤਿੰਨ ਵਾਰੀ ਟਰਾਈ ਕਰੀ ਦੋ ਤਿੰਨ ਵਾਰੀ ਤੇ ਮੇਰਾ ਮੇਤੋ ਚੱਲਿਆ ਨਹੀਂ ਇਸ ਇਸੇ ਦੌਰਾਨ ਇੱਕ ਬੰਦਾ ਯੰਗ ਮੈਨੇਜਰ ਸੀ ਉਹ ਹਿੰਦੀ ਬੋਲਦਾ ਸੀ ਕਹਿੰਦਾ ਕਿਆ ਬਾਤ ਅੰਕਲ ਜੀ ਚੱਲ ਨਹੀਂ ਰਹਾ ਮਹਾਨ ਹੈ ਯਾਰ ਮੇਰੇ ਤੋਂ ਕ ਚੱਲ ਹੀ ਰਹੇ ਆ ਮੈਂ ਦੇਖੂ ਟਰਾਈ ਮਾਰ ਕੇ ਮਤੂ ਦੇਖ ਲਾ ਭਾਈ ਉਸ ਨੇ ਪਾਇਆ ਜੀ ਮੇਰਾ ਮਤਲਬ ਚੱਲ ਪਿਆ ਪੈਸੇ ਕੱਢ ਕੇ ਅਜਲ ਬਾਹਰ ਆ ਕੇ ਮੈਨੇ ਪੈਸੇ ਫੜ ਲਏ ਮੈਂ ਪੈਸੇ ਗਿਣਨ ਲੱਗ ਗਿਆ ਉਹਨੇ ਕੱਢਿਆ ਏਟੀਐਮ ਜੀ ਮੇਰੇ ਹੱਥ ਚ ਪੜਾਤਾ ਉਹ ਮੈਨੇ ਪੈਸਿਆਂ ਨਾਲ ਜੇਬ ਚ ਪਾ ਲਏ ਜੀ ਉਹਨੇ ਮੈਨੂੰ ਨਕਲੀ ਪੜਾਤਾ ਜੀ ਅਸਲੀ ਮੇਰਾ ਉਹ ਲੈ ਗਿਆ ਮੈਂ ਜਾ ਕੇ ਉਮੀ ਘਰ ਦੇਣ ਪੈਸੇ ਫੜਾਏ ਕੂਰੀਅਰ ਦੇ ਉੱਤੇ ਜਾ ਕੇ ਮੈਂ ਪੈ ਗਿਆ ਮੇਰੀ ਤਬੀਤ ਖਰਾਬ ਸੀ ਉਸ ਤੋਂ ਬਾਅਦ ਕੀ ਹੋਇਆ ਜੀ ਉਹ ਮੈਨੇ ਮੈਸੇਜ ਦੇਖੇ ਨਹੀਂ ਹੈਗੇ ਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ ਮੇਰੇ ਦਾ ਜ਼ਿੰਦਗੀ ਭਰ ਦੀ ਮਤਲਬ ਕਮਾਈ ਜਿਹੜੀ ਮੇਰੀ ਪੈਨਸ਼ਨ ਆਂਦੀ ਸੀ ਮੇਰਾ ਤਾਂ ਗੁਜ਼ਾਰਾ ਵੀ ਇਸ ਤੇ ਚੱਲਦਾ ਸੀ ਜੀ 4 ਲੱਖ ਸਵਾ ਲੱਖ 4 ਲੱਖ ਰੁਪਏ ਮੇਰਾ 24 ਘੰਟੇ ਦੇ ਵਿੱਚ ਵਿੱਚ ਉਹਦੇ ਪੁਲਿਸ ਵਾਲਿਆਂ ਨੇ ਉੱਥੇ 999000 ਦੀਆਂ ਉਹ ਹੋਈਆਂ ਨਹੀਂ ਜੀ ਆਦਰ ਅਕਾਊਂਟ ਸੇ ਜੇ ਹੁਣ ਪੁਲਿਸ ਵਾਲੇ ਉਹ ਅਗਰ ਅਕਾਊਂਟ ਵਾਲੇ ਨੂੰ ਫੜਨ ਅੱਛਾ ਪੁਲਿਸ ਵਾਲੇ ਜਦ ਅਸੀਂ ਸਾਈਬਰ ਉਹਦੇ ਚ ਗਏ ਥੈਲ ਚ ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ ਕਹਿੰਦੇ ਇਹੀ ਬੰਦਾ ਹਾਂ ਕਹਿੰਦੇ ਸਾਡੇ ਟਰੇਸ ਤੇ ਆ ਬੰਦਾ ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ ਮਖਾ ਇਹੀ ਬੰਦਾ ਹੈ ਜੀ ਵੀ ਬਹੁਤ ਬਾਰ ਦਗਾ ਕਰ ਰਿਹਾ ਵੀ ਮੇਰੇ ਨਾਲ ਤਾਂ ਹੋ ਗਈ ਮੈਂ ਕਹਿਣਾ ਵੀ ਕਿਸੇ ਹੋਰ ਨਾਲ ਨਾ ਹੋ ਜੀ ਵੀ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਵੀ ਜਿੰਨਾ ਖਲੀ ਫੜਾਤਾ ਜੀ ਉਹ ਡੈੱਡ ਸੀ ਜਮਾ ਹੀ ਮਤਲਬ ਜਦ ਦੂਜੇ ਦਿਨ ਮੈਨੇ ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਐਨਏ ਹੋਏ ਨੇ ਪੈਸੇ ਕਿੱਥੇ ਗਏ ਮੈਂ ਏਟੀਐਮ ਤੇ ਫੇਰ ਆਇਆ ਜੀ ਵਿੱਚ ਮੈਂ ਬੈਲੈਂਸ ਚੈੱਕ ਕਰਾ ਜਦ ਮੈਂ ਉਹ ਕੱਢਿਆ ਜੀ ਤਾਂ ਉਹ ਨਕਲੀ ਸੀ ਜੀ ਮੇਰੇ ਤਾਂ ਉੱਥੇ ਮਤਲਬ ਜਾਨ ਜੀ ਨਿਕਲ ਗਈ ਲੱਤਾਂ ਮੇਰੀਆਂ ਕੰਬਣ ਲੱਗ ਗਈਆਂ ਮਤਲਬ ਕੋਈ ਸਬ ਬੀਪੀ ਦੀ ਵਧਿਆ ਹੋਇਆ ਸੀ ਕਿਬੀਤ ਮੇਰਾ ਮੇਰਾ 3.4 ਲੱਖ ਰੁਪਇਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਪਰ ਆਏ ਕਮਾਈ ਜਿਹੜੀ ਮੇਰਾ ਪੈਨਸ਼ਨ ਆ ਰਹਾ ਮੈਂ ਮੈਨੂੰ ਤਾਂ ਥੋੜੀ ਪੈਨਸ਼ਨ ਮਿਲਦੀ ਹੈ ਉਹਦੇ 'ਚ ਮੇਰਾ ਗੱਜਰ ਮੈਂ ਉਹਨਾਂ ਤੋਂ ਬਾਅਦ ਫਿਰ ਮੈਂ ਥਾਣੇ ਗਿਆ ਜੀ ਉਹ ਕਹਿੰਦੇ ਓ ਲਿਆਓ ਸਟੇਟਮੈਂਟ ਕਢਾ ਕੇ ਸਟੇਟਮੈਂਟ ਲਿਆ ਕੇ ਮੈਂ ਉਹਨਾਂ ਦਿੱਤੀ ਉਹ ਕਹਿੰਦੇ ਜੀ ਤੁਸੀਂ ਇਸ ਸਾਈਬਰ ਸੈੱਲ ਉੱਤੇ ਬਣਿਆ ਹੋਇਆ ਥਾਣਾ ਬਣਿਆ ਹੋਇਆ ਸੰਗਰੂਰ ਉੱਥੇ ਜਾ ਕੇ ਉਹ ਕਰਾਓ ਉੱਥੇ ਮੈਂ ਨੇ ਡੈਰੀ ਕਰਾ ਕੇ ਜੀ ਆਪਣੇ ਰਿਪੋਰਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦਿੱਤਾ ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ ਮਹਾ ਉਸ ਤੋਂ ਬਾਅਦ ਕੱਲ ਮੈਂ ਐਸਪੀਓ ਸਨਾਨ ਨੂੰ ਵੀ ਮਿਲ ਕੇ ਆਏ ਜੀ ਉਹਨਾਂ ਨੇ ਮੈਨੂੰ ਬਹੁਤ ਰਿਸਪੌਂਸ ਦਿੱਤਾ ਜੀ ਬਹੁਤ ਗੁੱਡ ਬੰਦੇ ਨੇ ਮੈਂ ਕਹਿੰਨਾ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਵਜੋਂ ਮੈਨੂੰ ਚਾਹ ਵੀ ਪਲਾਈ ਜੀ ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਵੀ ਕਿਸ ਪਾਰਸ ਦੀ ਲੋੜ ਨਹੀਂ ਮੇਰਾ ਹੈ ਉਹਨਾਂ ਉਹਨਾਂ ਮੇਰੇ ਸਾਹਮਣੇ ਹਰਜੀਤ ਕੌਰ ਇਨਚਾਰਜ ਹੈ ਜੀ ਹਾਈਬਰ ਸੈੱਲ ਦੀ ਵੀ ਇਹ ਵੀ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ ਉਸ ਉਹਨਾਂ ਨੇ ਐਸ ਐਚ ਓ ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕੀਤੀ ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ ਪੈਸੇ ਤਾਂ ਚਲੋ ਗਏ ਮੇਰੇ ਗਏ ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਉਹਨਾਂ ਨਾਲ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਇਹ ਨਹੀਂ ਪਤਾ ਲੱਗਿਆ ਹਾਂ ਮੈਂ ਤਾਂ ਤਬੀਤ ਮੇਰੀ ਖਰਾਬ ਸੀ ਜੀ ਬੀਪੀ ਬਹੁਤ ਵਧਿਆ ਹੋਇਆ ਸੀ ਮੈਂ ਤਾਂ ਹੁਣ ਵੀ ਮੇਰਾ ਹੱਥ ਘਾ ਦੇ ਕੋ ਹੱਥ ਕੰਬੀ ਜਾਂਦੇ ਨੇ ਜੀ ਬਹੁਤ ਮੇਰਾ ਬਹੁਤ ਬੁਰਾ ਹਾਲ ਹੋ ਗਿਆ ਹੁਣ ਨਹੀਂ ਚਾਹੀਦਾ 81 ਨਾਲ ਮਤਲਬ ਇੰਨੇ ਪੈਸੇ ਇੱਕ ਦਿਨ ਚ ਕਿਵੇਂ ਕਢਾ ਲੈ ਜੀ ਹੈ ਜੀ ਉਹ ਅੱਛਾ ਉਹ ਜਿਹੜੇ ਆਰਡਰ ਆਦਰ ਟਰਾਂਸਫਰ ਕਰੇ ਨੇ ਉਹ ਖਾਤੇ ਚੱਕਣ ਉਹ ਬੰਦੇ ਚੱਕਣ ਜੀ ਸਾਰਾ ਕੇਸ ਮਤਲਬ ਹੱਲ ਹੋ ਸਕਦਾ ਮੇਰੇ ਨਾਲ ਤਾਂ ਹੋਊਗੀ ਪਰ ਕਿਸੇ ਹੋਰ ਨਾਲ ਨਾ ਹੋਊਗੀ